ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਬਾਈ ਜੀ, 7.5 ਦੀ ਮੋਟਰ ਹੈ, ਸਮਰਸੀਬਲ, ਤਿੰਨ ਤਿੰਨ ਦੇ ਪੱਖੇ ਦੇ ਵਿੱਚ, ਬੁੱਗਾ, ਪਲੇਟਾਂ, ਸਾਰਾ ਕੰਪਲੀਟ ਸਮਾਨ ਨਾਲ ਹੈ। 6 ਪਾਈਪਾਂ, ਭਾਰਤ ਕੰਪਨੀ, ਕੰਪਨੀ ਬੈਂਡ ਮੋਟਰ ਹੈ। ਕੋਈ ਪੱਖੇ ਦਾ ਕੰਮ ਨਹੀਂ ਭਾਲਦੀ, ਕੋਈ ਮੋਟਰ ਦੇ ਬੁਸ਼ਾਂ ਦਾ ਨਹੀਂ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਮੋਟਰ ਹੈ, ਕਿਤੋਂ ਜਰੀ ਨਹੀਂ, ਚੱਲਦੇ ਬੋਰ ਦੇ ਵਿੱਚੋਂ ਕੱਢੀ ਹੈ।
ਪਿੰਡ?
ਪਿੰਡ ਕੌਰਿਆਣਾ, ਜ਼ਿਲ੍ਹਾ Bathinda, ਤਹਿਸੀਲ Talwandi Sabo.
Phone number?
95929 50344, ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ। 23,000 ਰੁਪਿਆ ਇਸ ਦੀ ਕੀਮਤ ਰੱਖੀ ਹੋਈ ਹੈ।
ਬੱਟਾਂ ਵਾਲਾ ਜਿੰਦਰਾ ਵਿਕਾਊ ਹੈ ਜੀ, 10,500 ਰੁਪਏ ਰੇਟ ਰੱਖਿਆ ਗਿਆ, ਮੁਕਤਸਰ ਏਰੀਆ ਜੀ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਬੱਟਾਂ ਵਾਲਾ ਜਿੰਦਰਾ ਵਿਕਾਊ ਹੈ, 10,500 ਰੁਪਏ ਰੇਟ ਰੱਖਿਆ ਗਿਆ, ਏਰੀਆ ਮੁਕਤਸਰ। 9855596535, 9855596535, ਇਸ ਨੰਬਰ ਤੇ ਫੋਨ ਕਰਕੇ ਬੱਟਾਂ ਵਾਲਾ ਜਿੰਦਰਾ ਜਿਹੜਾ ਤੁਸੀਂ 10,500 ਰੁਪਏ 'ਚ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। 60 ਫਾਰਮ ਟਰੈਕ ਟਰੈਕਟਰ ਵਿਕਾਊ ਹੈ ਜੀ। ਜ਼ਿਆਦਾ ਜਾਣਕਾਰੀ ਵੀਰ ਨੇ ਦੱਸੀ ਨਹੀਂ, ਤੁਸੀਂ ਫੋਨ ਤੇ ਲੈ ਸਕਦੇ ਹੋ ਤੇ ਕੰਡੀਸ਼ਨ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, ਵਧੀਆ ਵੀਡੀਓ ਬਣਾ ਕੇ ਭੇਜੀ ਹੋਈ ਹੈ। 60 ਫਾਰਮ ਟਰੈਕਟਰ ਤੇ ਇੱਕ ਇਸ ਵੀਰ ਦਾ ਟਰਾਲਾ ਵੀ ਵਿਕਾਊ ਅੱਗੇ ਦਿਖਾਇਆ ਹੋਇਆ ਜੀ। ਟਰਾਲਾ ਤੁਸੀਂ ਦੇਖ ਸਕਦੇ ਹੋ, ਡਬਲ ਜੈਕ ਵਾਲਾ ਟਰਾਲਾ ਜੀ। 62391 39647, 62391 39647, ਇਸ ਨੰਬਰ ਤੇ ਫੋਨ ਕਰਕੇ 60 ਫਾਰਮ ਟਰੈਕ ਟਰੈਕਟਰ ਅਤੇ ਡਬਲ ਜੈਕ ਵਾਲਾ ਟਰਾਲਾ, ਸਾਰੀ ਜਾਣਕਾਰੀ ਤੁਸੀਂ ਰੇਟ ਵਗੈਰਾ, ਏਰੀਆ, ਸਾਰੀ ਜਾਣਕਾਰੀ ਦੇ ਨਾਲ ਤੁਸੀਂ ਮਾਡਲ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ। ਕੰਡੀਸ਼ਨ ਦੋਨਾਂ ਦੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਦੁਕਾਨ ਵਿਕਾਊ ਹੈ ਜੀ, ਸਾਈਜ਼ ਹੈ 33 ਬਾਏ 10, ਏਰੀਆ ਸ਼ਹਿਰ ਲੁਧਿਆਣਾ, ਰੇਟ ਹੈ ਜੀ 70 ਲੱਖ ਰੁਪਏ ਡਿਮਾਂਡ, 70 ਲੱਖ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਦੁਕਾਨ ਵਿਕਾਊ ਹੈ, 33 ਬਾਏ 10 ਦੀ, ਏਰੀਆ ਸ਼ਹਿਰ ਲੁਧਿਆਣਾ। 9872900642, ਦੂਜੇ ਨੰਬਰ 62808 196, ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਦੁਕਾਨ ਜਿਹੜੀ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਸਾਨੂੰ ਜਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਜਰੂਰ ਲਿਖਿਓ ਤੇ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਕਿ ਇਹ ਵੀਡੀਓ ਹੋਰ ਵੀ ਵੀਰਾਂ ਤੱਕ ਪਹੁੰਚ ਸਕੇ। Music system ਵਿਕਾਊ ਹੈ ਜੀ, ਏਰੀਆ ਲੁਧਿਆਣਾ, 10 ਇੰਚ ਸਪੀਕਰ, Stereo, CD ਦਫ਼ਤਰ, ਨਿਊ ਕੰਡੀਸ਼ਨ, ਕੰਪਲੀਟ ਸੈੱਟ ਹੈ ਜੀ। 2500 ਰੁਪਏ ਰੇਟ ਰੱਖਿਆ ਗਿਆ। 98774 15611, ਇਸ ਨੰਬਰ ਤੇ ਫੋਨ ਕਰਕੇ music system ਤੁਸੀਂ 2500 ਰੁਪਏ ਦੇ ਵਿੱਚ ਕੰਪਲੀਟ ਸੈੱਟ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਲਾ ਦਿੱਤੀ ਜਾਊਗੀ ਜੀ। ਕੰਕਰੀਟ ਮਿਕਸਰ ਵਿਕਾਊ ਆ, 2024 ਮਾਡਲ, ਬਿਜਲੀ ਵਾਲਾ, ਏਰੀਆ ਡੱਬਵਾਲੀ, ਕੋਈ ਨੁਕਸ ਨਹੀਂ ਹੈਗਾ ਜੀ, ਫੁੱਲ ਗਰੰਟੀ ਹੈ। 55,000 ਰੁਪਏ ਰੇਟ ਰੱਖਿਆ ਗਿਆ। ਏਰੀਆ ਡੱਬਵਾਲੀ ਹੈ ਜੀ, ਬਿਜਲੀ ਵਾਲਾ, 2024 ਮਾਡਲ ਕੰਕਰੀਟ ਮਿਕਸਰ ਵਿਕਾਊ ਹੈ ਜੀ। 99968 56155, 99968 56155, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਰਾਂ ਨੂੰ ਬੇਨਤੀ ਹੈ ਜੀ, ਜਾਣਕਾਰੀ ਪੂਰੀ ਭੇਜਿਆ ਕਰੋ। ਬਹੁਤ ਸਾਰੇ ਵੀਰਾਂ ਦੇ ਕਮੈਂਟਸ ਤੇ ਫੋਨ ਕਾਲ ਆਉਂਦੇ ਕਿ ਜਾਣਕਾਰੀ ਪੂਰੀ ਦੱਸਿਆ ਕਰੋ ਜੀ। ਸੋ ਵੀਰਾਂ ਨੂੰ ਬੇਨਤੀ, ਐਡ ਕਰਵਾਉਣ ਵੇਲੇ ਸਾਰੀ ਜਾਣਕਾਰੀ ਭੇਜਿਆ ਕਰੋ ਜੀ। ਦੂਜੇ ਸੂਏ ਸੂਣ ਵਾਲੀ ਵੈੜ ਵਿਕਾਊ ਹੈ ਜੀ। ਇੱਕ ਮਹੀਨਾ ਸੂਣ ਚ, ਪਿਛਲੇ ਸੂਏ 18 ਲੀਟਰ ਦੁੱਧ ਦਿੱਤਾ ਸੀ। ਘਰ ਦੀ ਪਾਲੀ ਹੋਈ ਵੈੜ ਹੈ ਜੀ, ਬਾਹਰ ਜਾਣਾ ਇਸ ਕਰਕੇ ਵੇਚ ਰਹੇ ਨੇ। ਮਾਲਕ ਵਿਦੇਸ਼ ਜਾ ਰਿਹਾ ਜੀ, ਇਸ ਕਰਕੇ ਵੇਚ ਰਹੇ ਨੇ। 65,000 ਰੁਪਏ ਰੇਟ ਰੱਖਿਆ ਗਿਆ ਜੀ। ਏਰੀਆ ਮਹਿਤਪੁਰ, 78373 48 ਪੂਰਾ 900, 78373 48 ਪੂਰਾ 900, ਮਾਸਟਰ ਕਾਲਾ ਸਿੰਘ ਵੀਰ ਦਾ ਨਾਮ ਹੈ। ਤੁਸੀਂ ਇਹ ਨੰਬਰ ਤੇ ਕਾਲ ਕਰਕੇ ਤੁਸੀਂ ਵੈੜ ਹੈ ਜਿਹੜੀ 65,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। Fortuner ਗੱਡੀ ਵਿਕਾਊ ਹੈ ਜੀ, 4x4, 2010 model, Haryana number ਹੈ ਜੀ ਗੱਡੀ। 6,45,000 ਰੁਪਏ ਰੇਟ ਰੱਖਿਆ ਗਿਆ, ਦੋ ਚਾਬੀਆਂ ਨੇ, ਏਰੀਆ ਨਕੋਦਰ। ਕੰਡੀਸ਼ਨ ਦੀ ਗੱਲ ਕਰੀਏ ਤਾਂ ਸਾਫ਼ ਕੰਡੀਸ਼ਨ ਦੀ ਗੱਡੀ ਹੈ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈ ਜੀ, ਏਸੀ ਹੀਟਰ ਵਧੀਆ ਚੱਲਦਾ, ਸਾਫ਼ ਕੰਡੀਸ਼ਨ ਦੀ ਗੱਡੀ ਹੈ, ਕੋਈ ਕਮੀ ਪੇਸ਼ੀ ਨਹੀਂ, ਕੋਈ ਐਕਸੀਡੈਂਟ ਨਹੀਂ, ਕਾਗਜ਼ ਵਗੈਰਾ ਜਮਾ ਓਕੇ ਹੈ ਜੀ। 9855283804, 9855283804, ਇਸ ਨੰਬਰ ਤੇ ਫੋਨ ਕਰਕੇ Fortuner ਗੱਡੀ 4x4 2010 model 6,45,000 ਰੁਪਏ ਦੇ ਵਿੱਚ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ। ਡੈਂਪਰ ਟਰਾਲਾ ਵਿਕਾਊ ਹੈ ਜੀ, ਡੈਂਪਰ ਟਰਾਲਾ ਵਿਕਾਊ ਹੈ ਜੀ, 2024 ਮਾਡਲ, ਏਰੀਆ ਬਰਨਾਲਾ, 1,62,000 ਰੁਪਏ ਰੇਟ ਰੱਖੇ ਗਏ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। 2024 ਮਾਡਲ, 1,62,000 ਰੁਪਏ ਰੇਟ ਰੱਖੇ ਗਏ, ਡੈਂਪਰ ਟਰਾਲਾ ਵਿਕਾਊ ਹੈ ਜੀ। ਨੰਬਰ ਨੋਟ ਕਰ ਲਓ ਜੀ, 8289017643, 8289017643। ਇਸ ਨੰਬਰ ਤੇ ਫੋਨ ਕਰਕੇ ਡੈਂਪਰ ਟਰਾਲਾ 2024 ਮਾਡਲ 1,62,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ। ਟਰਾਲੀ ਵਿਕਾਊ ਹੈ ਜੀ। ਟਰਾਲੀ ਦਾ ਸਾਈਜ਼ ਹੈ ਜੀ 11 ਬਾਈ 6.6, full heavy double tyre dumper trolley ਹੈ ਜੀ। ਡਬਲ ਟਾਇਰੀ ਟਰਾਲੀ ਵਿਕਾਊ ਆ, 11 ਬਾਈ 6.6 ਦੀ ਫੁੱਲ ਹੈਵੀ ਡੈਂਪਰ ਹੈ ਜੀ। ਰੇਟ 1,55,000, ਏਰੀਆ ਬਰਨਾਲਾ, 98553 25222, 98553 25222, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਡੈਂਪਰ ਟਰਾਲੀ ਹੈ ਜਿਹੜੀ 11x6.6 ਦੀ 1,55,000 ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਫੁੱਲ ਹੈਵੀ ਟਰਾਲੀ ਹੈ ਜੀ। Swift VXI ਗੱਡੀ ਵਿਕਾਊ ਹੈ ਜੀ। ਗੱਡੀ 2008 ਮਾਡਲ ਹੈ ਜੀ, ਸਾਰੀ ਪਾਵਰ ਹੈ, NOC Punjab ਦੀ, 90% ਟਾਇਰ ਨੇ ਜੀ, ਏਰੀਆ ਮਾਨਸਾ, ਕਾਗਜ਼ ਵਗੈਰਾ ਪੂਰੇ ਨੇ, ਕੋਈ ਐਕਸੀਡੈਂਟ ਨਹੀਂ, ਸਾਫ਼ ਕੰਡੀਸ਼ਨ ਦੀ ਗੱਡੀ ਹੈ। 95,000 ਰੁਪਏ ਰੇਟ ਰੱਖਿਆ ਗਿਆ, 90% ਟਾਇਰ ਨੇ ਜੀ, NOC Punjab ਦੀ। 98888 65088, 98888 65088, ਇਸ ਨੰਬਰ ਤੇ ਫੋਨ ਕਰਕੇ Swift VXI ਗੱਡੀ 95,000 ਰੁਪਏ ਦੇ ਵਿੱਚ 2008 ਮਾਡਲ ਤੁਸੀਂ ਖਰੀਦ ਸਕਦੇ ਹੋ। ਲੋ ਜੀ, ਇੱਕ ਹੋਰ ਤੁਹਾਡੇ ਲਈ ਬਹੁਤ ਵਧੀਆ ਜ਼ਮੀਨ ਦਾ ਟੱਕ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਇਹ ਵੀਡੀਓ ਕਿਸਾਨ ਵੀਰਾਂ ਤੱਕ ਜ਼ਰੂਰ ਪਹੁੰਚ ਸਕੇ ਜਿਹੜੇ ਜ਼ਮੀਨ ਖਰੀਦਣ ਦੇ ਚਾਹਵਾਨ ਨੇ। 135 ਕਿੱਲੇ ਜ਼ਮੀਨ ਵਿਕਾਊ ਹੈ ਜੀ, ਵਿੱਚ 16 ਮੋਟਰਾਂ ਨੇ, ਏਰੀਆ ਨੇੜੇ ਕਰਤਾਰਪੁਰ ਜਲੰਧਰ, ਲਿੰਕ ਰੋਡ ਦਾ ਫਰੰਟ ਹੈ ਜੀ। ਬਹੁਤ ਵਧੀਆ ਜ਼ਮੀਨ ਹੈ ਜੀ। 22 ਲੱਖ ਰੁਪਏ ਰੇਟ ਰੱਖਿਆ ਕਿੱਲੇ ਦਾ ਜੀ। 16 ਮੋਟਰਾਂ ਨੇ, 135 ਕਿੱਲੇ ਜ਼ਮੀਨ ਵਿਕਾਊ ਹੈ ਜੀ। ਲਿੰਕ ਰੋਡ ਦਾ ਫਰੰਟ ਹੈ ਜੀ। 78891 44493, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ ਤੇ ਵਧੀਆ ਤੇ ਬਹੁਤ ਸੋਹਣੇ ਕਮੈਂਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਜੀ ਤੁਸੀਂ ਅੱਗੇ ਤੋਂ ਵੀ ਏਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੁਹਾਡੇ ਲਈ ਇੰਨੀ ਮਿਹਨਤ ਕਰਕੇ ਵੀਡੀਓ ਬਣਾਉਂਦੇ ਹਾਂ, ਸੋ ਇੱਕ ਲਾਈਕ ਸ਼ੇਅਰ ਤਾਂ ਬਣਦਾ ਹੈ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਏਦਾਂ ਹੀ ਸਪੋਰਟ ਕਰੋਗੇ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।